ਭੈਣ ਭਰਾ ਛੋਟੇ ਦੇਸ਼ਾਂ 'ਚ ਗਏ ਆ, ਆ ਦੁਬਈ ਵਗੈਰਾ, ਕਤਰ, ਤਾੜੀਆਂ ਮਾਰੋ ਇੱਕ ਵਾਰੀ ਯਾਰ। ਜਦੋਂ ਸਾਡੇ ਤੇ ਇਹੋ ਜਿਹਾ ਟਾਈਮ ਸੀ, ਮੇਰੇ ਤੋਂ ਛੋਟਾ ਖੜਾ ਆ, ਇਹ ਸਾਊਦੀ ਭੇਜਿਆ ਸੀ ਮੈਂ, ਕਿਉਂਕਿ ਮੈਂ ਝੂਠ ਨਹੀਂ ਮਾਰਦਾ, ਮੇਰੇ ਕੋਲ ਅਮਰੀਕਾ ਕੈਨੇਡਾ ਜੋਗੇ ਪੈਸੇ ਨਹੀਂ ਹੈਗੇ। ਉਹ ਅੱਧੇ ਪੈਸੇ ਘਰੇ ਪਾਉਂਦਾ ਸੀ ਤੇ ਚੋਰੀ ਮੈਂ ਚੰਡੀਗੜ੍ਹ ਰਹਿੰਦਾ ਸੀ ਤੇ ਅੱਧੇ ਮੈਨੂੰ ਪਾਉਂਦਾ ਸੀ। ਜਦੋਂ ਤੁਹਾਡਾ ਮਾਂ ਪਿਓ, ਤੁਹਾਡੇ ਭੈਣ ਭਰਾ ਤੁਹਾਡੇ ਨਾਲ ਪਿੱਠ ਜੋੜ ਕੇ ਖੜੇ ਹੁੰਦੇ ਆ ਨਾ, ਤੇ ਫਿਰ ਦੁਨੀਆ ਤੇ ਕੋਈ ਤੁਹਾਡੀ ਪਿੱਠ ਲਾਉਣ ਵਾਲਾ ਨਹੀਂ ਜੰਮਿਆ। ਜਦੋਂ ਤੁਹਾਡਾ ਭਰਾ ਤੁਹਾਡੇ ਨਾਲ ਪਿੱਠ ਜੋੜ ਕੇ ਖੜਾ ਨਾ ਕਿ ਮੈਂ ਹੈਗਾ ਆ, ਫਿਰ ਦੁਨੀਆ ਤੇ ਹਰਾਉਣ ਵਾਲਾ ਨਹੀਂ ਜੰਮਿਆ। ਰਾਵਣ ਪਤਾ ਕਿਉਂ ਹਾਰਿਆ ਸੀ? ਕਿਉਂਕਿ ਉਹਦਾ ਭਰਾ ਉਹਦੇ ਖਿਲਾਫ ਹੋ ਗਿਆ ਸੀ। ਆਪਾਂ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਬੋਲਦੇ, ਸੌਰੀ ਜੇ ਕਿਸੇ ਨੂੰ ਬੁਰਾ ਲੱਗੇ, ਮੈਂ ਮਾਫੀ ਚਾਹੁੰਦਾ, ਮੇਰੇ ਲਈ ਸਾਰੇ ਸਤਿਕਾਰਯੋਗ ਆ। ਪਰ ਜਦੋਂ ਤੁਹਾਡਾ ਭਰਾ ਤੁਹਾਡੇ ਖਿਲਾਫ ਹੋ ਜੇ, ਤੁਹਾਡਾ ਮੂੰਹੋਂ ਬੋਲਿਆ ਯਾਰ ਭਰਾਵਾਂ ਤੋਂ ਵੀ ਵੱਧ ਕੇ ਹੋ ਜੇ, ਤੇ ਉਹ ਤੁਹਾਡੇ ਵੈਰੀਆਂ 'ਚ ਜਾ ਕੇ ਖੜਾ ਹੋ ਜੇ, ਫਿਰ ਉਹ ਦੁਸ਼ਮਣੀ ਬਹੁਤ ਮਾੜੀ ਆ ਬਾਬਾ ਜੀ। ਸੱਚੀ ਗੱਲ ਕਿ ਨਹੀਂ? ਯਾਰ ਚੰਗੇ ਯਾਰ ਕਰਮਾਂ ਦੇ ਨਾਲ ਮਿਲਦੇ ਆ, ਜਿਨ੍ਹਾਂ ਕੋਲ ਹੈਗੇ ਆ ਸਾਂਭ ਕੇ ਰੱਖਿਆ ਕਰੋ, ਆਪਣੇ ਯਾਰਾਂ ਦੇ ਨਾਮ ਤੇ ਤਾੜੀਆਂ ਮਾਰੋ।